ਭਗਵਾਨ ਕੀ ਜੈ। ਹਰ ਸਾਲ ਦੀ ਤਰ੍ਹਾਂ ਸਾਵਣ ਦੀ ਸ਼ਿਵਰਾਤਰੀ ਦਾ ਜੋ ਤਿਉਹਾਰ ਹੈ, ਸ੍ਰੀ ਬੰਬੋਲਾ ਕਾਵੜ ਸੰਘ ਗੀਤਾ ਭਵਨ ਮਨਾ ਰਿਹਾ ਹੈ।
ਅਸੀਂ ਉਮੀਦ ਕਰਦੇ ਹਾਂ ਕਿ ਅਤੇ ਆਸ ਕਰਦੇ ਹਾਂ ਕਿ ਉਹ ਉਹਨਾਂ ਦੀ ਮਨੋਕਾਮਨਾ ਪੂਰੀ ਹੋਵੇ ਅਤੇ
ਕਰ ਭਗਵਾਨ ਕੀ ਜੈ। ਭਗਵਾਨ ਭੋਲੇਨਾਥ ਦੀ ਕਿਰਪਾ ਨਾਲ ਅਸੀਂ ਚਾਰ ਕਾਵੜੀਏ ਰਾਮਪੁਰਾ ਫੂਲ ਤੋਂ, ਸਾਡੇ ਦੀਪਕ ਜੀ, ਰਮੇਸ਼ ਕੁਮਾਰ ਜੀ ਤੇ ਬਰਿੰਦਰ ਕੁਮਾਰ ਜੀ ਤੇ ਮੈਂ ਦਿਨੇਸ਼ ਕੁਮਾਰ ਜੀ, ਅ, ਗੰਗਾ ਮਈਆ ਤੋਂ ਕਾਵੜ ਲੈ ਲੈਣ ਜਾ ਰਹੇ ਹਾਂ ਮੋਟਰਸਾਈਕਲ ਤੇ। ਭੋਲੇਨਾਥ ਦੇ ਅੱਗੇ ਅਰਦਾਸ ਹੈ ਵੀ ਸਾਰੇ ਕਾਵੜੀਆਂ ਤੇ, ਸਾਡੇ ਤੇ ਵੀ ਤੇ ਜਿਹੜੇ ਹੋਰ ਕਾਵੜ ਲੈਣ ਗਏ ਵੇ ਨੇ ਉਹਨਾਂ ਤੇ ਵੀ ਕਿਰਪਾ ਬਣਾਈ ਰੱਖ। ਬੋਲ ਸ਼ੰਕਰ ਭਗਵਾਨ ਕੀ ਜੈ।
ਭਗਵਾਨ ਕੀ ਜੈ। ਹਰ ਸਾਲ ਦੀ ਤਰ੍ਹਾਂ ਸਾਵਣ ਦੀ ਸ਼ਿਵਰਾਤਰੀ ਦਾ ਜੋ ਤਿਉਹਾਰ ਹੈ, ਸ੍ਰੀ ਬੰਬੋਲਾ ਕਾਵੜ ਸੰਘ ਗੀਤਾ ਭਵਨ ਮਨਾ ਰਿਹਾ ਹੈ। ਇਸ ਦੇ ਵਿੱਚ ਸਾਰੇ ਸਵਰਗੀ ਹੈ ਬਦਰੀਨਾਥ ਜੀ, ਉਹਨਾਂ ਦੇ ਸੁਪੁੱਤਰ ਗਣੇਸ਼ ਜੀ ਤੇ ਨਾਲ ਉਹਨਾਂ ਦੀ ਸਾਰੀ ਟੀਮ ਗੰਗਾ ਮਈ ਦਾ ਪਵਿੱਤਰ ਗੰਗਾ ਜਲ ਲੈਣ ਜਾ ਰਹੇ ਹੈ। ਭੋਲੇ ਸ਼ੰਕਰ ਤੋਂ ਬੇਨਤੀ ਕਰਦੇ ਹਾਂ, ਇਹਨਾਂ ਬੱਚਿਆਂ ਤੇ ਆਪਣਾ ਆਸ਼ੀਰਵਾਦ ਹੱਥ ਬਣਾਈ ਰੱਖੇ। ਸਾਡੇ ਸਮੂਹ ਕਾਵੜ ਸੰਘ ਦੇ ਪ੍ਰਧਾਨ ਨੀਲ ਚੌਧਰੀ ਜੀ ਨਾਲ ਉਹਨਾਂ ਦੀ ਸਾਰੀ ਟੀਮ ਇਹਨਾਂ ਦੇ ਰਸਤੇ ਦੇ ਵਿੱਚ ਦਵਾਈ ਬੂਟੀ ਦਾ, ਖਾਣ ਪੀਣ ਦਾ ਇੰਤਜ਼ਾਮ ਕਰ ਰਹੀ ਹੈ। ਭੋਲੇ ਸ਼ੰਕਰ ਦੇ ਭਗਤਾਂ ਵੱਲੋਂ ਥਾਂ ਥਾਂ ਤੇ ਭੰਡਾਰੇ ਲੱਗ ਰਹੇ ਨੇ, ਚੂਨੋ ਲੱਗ ਰਿਹਾ ਹੈ, ਭਗਵਾਨਪੁਰਾ ਲੱਗ ਰਿਹਾ ਹੈ, ਇਸ ਤਰ੍ਹਾਂ ਧਨੌਲਾ ਲੱਗ ਰਿਹਾ। ਇੱਥੇ ਰਾਮਪੁਰਾ ਸ਼ਹਿਰ ਦੇ ਵਿੱਚ ਵੀ ਆਪਣੇ ਮਾਤਾ ਆਪਣੇ ਅ, ਬਾਲਾ ਜੀ ਮੰਦਿਰ ਲ- ਲੱਗ ਰਿਹਾ ਹੈ। ਸਾਰੇ ਭੋਲਿਆਂ ਨੂੰ ਬੇਨਤੀ ਕਰਦੇ ਹਾਂ, ਇਹਨਾਂ ਭੋਲਿਆਂ ਦੇ ਉੱਤੇ ਜਦੋਂ ਕਾਵੜ ਕਾਵੜ ਲੈ ਕੇ ਆਉਣ, ਫੁੱਲਾਂ ਦੀ ਵਰਖਾ ਕਰੋ। ਭੋਲੇ ਸ਼ੰਕਰ ਇਹਨਾਂ ਦੇ ਸਾਰੇ ਪਰਿਵਾਰਾਂ ਦੇ ਖੁਸ਼ੀਆਂ ਲੈ ਕੇ ਆਵੇ, ਇਹਨਾਂ ਪ- ਪ- ਸਾਰਿਆਂ ਦੇ ਉੱਤੇ ਇਹ ਜਿਹੜਾ ਤਿਉਹਾਰ ਹੈ ਖੁਸ਼ੀਆਂ ਲੈ ਕੇ ਆਵੇ। ਇਹਨਾਂ ਇਹਨਾਂ ਕਹਿੰਦੇ ਹੋਏ ਸਾਡੇ ਪੱਤਰਕਾਰ ਜਿਹੜੇ ਹੈ, ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ, ਸਾਡੀ ਜਿਹੜੀ ਗੱਲ ਦੇਸ਼ ਵਿਦੇਸ਼ 'ਚ ਪਹੁੰਚਾਉਂਦੇ ਨੇ। ਖਾਸ ਕਰਕੇ ਸੋਨੀ ਜੀ, ਇਹ ਸਾਡੀ ਮਾੜੀ ਜੀ ਸਮੇਂ ਤੇ ਆਉਂਦੇ ਨੇ, ਸੁਨੇਹੇ ਤੇ ਭੱਜੇ ਆਉਂਦੇ ਨੇ, ਸਾਡੀ ਗੱਲ ਪਹੁੰਚਾਉਂਦੇ ਨੇ। ਇੱਕ ਵਾਰ ਫੇਰ ਸਾਰਿਆਂ ਦਾ ਇਸ ਸ਼ਿਵਰਾਤਰੀ ਦੇ ਤਿਉਹਾਰ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ।
ਵਾਰ ਕੀ ਜੈ।
ਅੱਜ ਸ਼ਿਵ ਭੋਲੇ ਕਾਵੜ ਸੰਘ ਗੀਤਾ ਸਾਹਿਬ ਗੀਤਾ ਭਵਨ ਕਾਵੜੀਏ ਕਮੇਟੀ ਦੇ ਸਾਰੇ ਮੈਂਬਰ ਸ਼ਿਵ ਭੋਲੇ ਦੇ- ਦੇ ਹੰਸਕ ਅ, ਆਪਣੇ ਭੋਲੇ ਦੇ ਗੀਤਾ ਗੰਗਾ ਸਾਗਰ ਤੋਂ ਗੰਗਾ ਜਲ ਲੈਣ ਲਈ ਜਾ ਰਹੇ ਹਨ। ਉਹਨਾਂ ਦੇ ਨਾਲ ਉਸ ਸਵਰਗੀ ਸ਼੍ਰੀ ਬਦਰੀਨਾਥ ਜੀ ਦੇ ਪੁੱਤਰ, ਜੋ ਕਿ ਉੱਘੇ ਧਾਰਮਿਕ ਸਥਾਨਾਂ ਦੇ ਬਸ ਸੀ। ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਸ਼੍ਰੀ ਦਿਨੇਸ਼ ਜੀ ਅਤੇ ਉਹਨਾਂ ਦੇ ਨਾਲ ਚਾਰ ਕਾਵੜੀਏ ਗੰਗਾ ਸਾਗਰ ਤੋਂ ਗੰਗਾ ਜੀ ਲੈਣ ਜਾ ਰਹੇ ਹਨ, ਗੰਗਾ ਜਲ ਲੈਣ ਜਾ ਰਹੇ ਹਨ। ਅਸੀਂ ਉਮੀਦ ਕਰਦੇ ਹਾਂ ਕਿ ਅਤੇ ਆਸ ਕਰਦੇ ਹਾਂ ਕਿ ਉਹ ਉਹਨਾਂ ਦੀ ਮਨੋਕਾਮਨਾ ਪੂਰੀ ਹੋਵੇ ਅਤੇ ਸ਼ਰਧਾ ਦੇ ਨਾਲ ਉਹਨਾਂ ਦੀ ਯਾਤਰਾ ਸਫਲ ਹੋਵੇ ਅਤੇ ਉਹ ਗੰਗਾ ਜਲ ਲੈ ਕੇ ਹਮੇਸ਼ਾ ਘਰ ਨੂੰ ਵਾਪਸ ਮੰਦਰ ਆਉਣ।
ਬੋਲ ਸ਼ੰਕਰ ਭਗਵਾਨ ਕੀ ਜੈ।
ਕੇ ਮੇਵੇ ਜਾਗੇ ਸਾਗ ਬੇਦੁਰ ਕਰ ਖਾਓ ਭੋਲਾ ਜੀ, ਸਾਡਾ ਭੋਜਨ ਗਰੀਬ ਦਾ।
ਖਾਓ ਭੋਲਾ ਜੀ, ਸਾਡਾ ਭੋਜਨ ਗਰੀਬ ਦਾ।
ਨਰਸੀ ਭਗਤ ਕੀ ਹੋਂਡੀ ਤਾਰੀ,
ਨਰਸੀ ਭਗਤ ਕੀ ਹੋਂਡੀ ਤਾਰੀ।
ਸ਼ਾਮਲ ਸ਼ਾਮਲ ਆਓ ਭੋਲਾ ਜੀ,
ਸਾਡਾ ਭੋਜਨ ਗਰੀਬ ਦਾ।
ਗਰੁੜਾਸਨ
ਬੋਲ ਸੰਗਮੇਸ਼ਵਰ ਮਹਾਦੇਵ ਕੀ ਜੈ। ਬੋਲ ਸ਼ੰਕਰ ਭਗਵਾਨ ਕੀ ਜੈ।
ਪਿੱਛੋਂ ਦੀ ਮਾਰੋ।
ਬੋਲ ਸ਼ੰਕਰ
ਭਗਵਾਨ ਕੀ ਜੈ। ਦੇਵੋਂ ਕੇ ਦੇਵ ਮਹਾਦੇਵ ਕੀ ਜੈ। ਸੰਗਮੇਸ਼ਵਰ ਧਾਮ ਕੀ ਜੈ। ਗੰਗੇ ਮਈਆ ਕੀ ਜੈ। ਹਰਿਦੁਆਰ ਧਾਮ ਕੀ ਜੈ। ਕੀ ਜੈ।
ਨੀਲਕੰਠ ਮਹਾਦੇਵ ਕੀ
ਜੈ। ਕਾਲੋਂ ਕੇ ਕਾਲ ਮਹਾਕਾਲ ਕੀ ਜੈ।
ਦੇਵੋਂ ਕੇ ਦੇਵ ਮਹਾਦੇਵ ਕੀ
ਜੈ। ਗੰਗੇ ਮਈਆ ਕੀ ਜੈ।
ਬੋਲ ਸੰਗਮੇਸ਼ਵਰ ਮਹਾਦੇਵ ਕੀ ਜੈ।
ਭਗਵਾਨ ਕੀ ਜੈ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ। ਦੇਵੋਂ ਕੇ ਦੇਵ ਮਹਾਦੇਵ ਕੀ ਜੈ।
ਨੀਲਕੰਠ ਮਹਾਦੇਵ ਕੀ
ਜੈ।